ਮਾਰੀ ਅੰਬੇਡਕਰ ਬਾਬਾ ਸਾਹਿਬ ਨੇ ਸਾਨੂੰ ਤਾਕਤ ਦਿੱਤੀ ਹੈ, ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ। ਐਦਾਂ ਦੇ ਲੋਕਾਂ ਨੂੰ ਜੇਕਰ ਸਰਕਾਰ ਨੇ ਆਪਣੀ ਜ਼ਿੰਮੇਵਾਰੀ ਨੂੰ ਪੂਰਾ ਨਾ ਕੀਤਾ, ਆਪਣੀ ਜ਼ਿੰਮੇਵਾਰੀ ਪੂਰੀ ਨਾ ਨਿਭਾਈ, ਐਦਾਂ ਦੇ ਲੋਕਾਂ ਨੂੰ ਕੋਈ ਮਿਸਾਲੀ ਸਜ਼ਾ ਨਾ ਮਿਲੀ ਤਾਂ ਮਜਬੂਰ
ਅੱਜ ਸੰਗਰੂਰ ਬੰਦ ਨੂੰ ਲੈ ਕੇ ਜੇਕਰ ਜ਼ਿਲ੍ਹਾ ਪੁਲਿਸ ਸੰਗਰੂਰ ਦੀ ਗੱਲ ਕੀਤੀ ਜਾਵੇ ਤਾਂ
ਕਰਦੇ ਨਹੀਂ ਹੈਗੇ, ਇੱਕ ਜਾਤੀ ਦੇ ਨਹੀਂ ਹੈਗੇ। ਜੋ ਤਕਲੀਫ ਅੱਜ ਸਾਡੇ ਅੰਦਰ ਹੈ, ਉਹੀ ਹੋਰ ਲੋਕਾਂ ਦੇ ਅੰਦਰ ਵੀ ਹੈ। ਪੂਰੇ ਦੇਸ਼ ਦਾ ਸੰਵਿਧਾਨ ਲਿਖਿਆ ਹੈ, ਤਾਂ ਬਾਹਰ ਮੁਲਕ ਤੇ ਸਾਡੀ ਬੇਨਤੀ
ਕਿ ਐਨ ਐਸ ਏ ਲਗਾਇਆ ਜਾਵੇ। ਅਸੀਂ ਆਉਣ ਵਾਲੀ ਸ਼ਨੀਵਾਰ ਨੂੰ ਮੀਟਿੰਗ ਕਰ ਰਹੇ ਹਾਂ ਸਾਰੇ ਪੰਜਾਬ ਦੇ ਵਿੱਚ ਸਫਾਈ ਸੇਵਕਾਂ ਦੀ।
ਜੈ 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 ਭੀਮ,
ਜੈ ਭੀਮ, ਜੈ ਭੀਮ,
ਜੈ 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 ਭੀਮ,
ਜੈ ਭੀਮ, ਜੈ ਭੀਮ। ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦੇਾਂਗੇ ਠੋਕ ਕੇ,
ਬਾਬਾ ਸਾਹਿਬ ਤੇਰੀ ਸੋਚ ਤੇ ਜੈ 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 ਭੀਮ,
ਪਹਿਰਾ। ਜੈ ਭੀਮ, ਜੈ ਭੀਮ,
ਜੈ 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 ਭੀਮ,
ਜੈ ਭੀਮ, ਜੈ ਭੀਮ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦੇਾਂਗੇ ਠੋਕ ਕੇ,
जुल्मी जब जब जुल्म करेगा सत्ता के कल्याणों से, चप्पा चप्पा गूंज उठेगा।
ये चप्पा उठेगा जय भीम के नारों से।
जुल्मी जब जब जुल्म करेगा सत्ता के कल्याणों।
निकलो बाहर मकानों से, निकलो बाहर मकानों से। जय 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 भीम, जय भीम, जय भीम, जय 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 भीम, जय भीम, जय भीम। बाबा साहब निकल गया ओए, निकल गया। बाबा साहब की सोच से निकलो बाहर मकानों से, निकलो बाहर मकानों से। बाबा साहब ਮਾਰੀ ਅੰਬੇਡਕਰ ਬਾਬਾ ਸਾਹਿਬ ਨੇ ਸਾਨੂੰ ਤਾਕਤ ਦਿੱਤੀ ਹੈ, ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ। ਐਦਾਂ ਦੇ ਲੋਕਾਂ ਨੂੰ ਜੇਕਰ ਸਰਕਾਰ ਨੇ ਆਪਣੀ ਜ਼ਿੰਮੇਵਾਰੀ ਨੂੰ ਪੂਰਾ ਨਾ ਕੀਤਾ, ਆਪਣੀ ਜ਼ਿੰਮੇਵਾਰੀ ਪੂਰੀ ਨਾ ਨਿਭਾਈ, ਐਦਾਂ ਦੇ ਲੋਕਾਂ ਨੂੰ ਕੋਈ ਮਿਸਾਲੀ ਸਜ਼ਾ ਨਾ ਮਿਲੀ ਤਾਂ ਮਜਬੂਰ
ਅੱਜ ਸੰਗਰੂਰ ਬੰਦ ਨੂੰ ਲੈ ਕੇ ਜੇਕਰ ਜ਼ਿਲ੍ਹਾ ਪੁਲਿਸ ਸੰਗਰੂਰ ਦੀ ਗੱਲ ਕੀਤੀ ਜਾਵੇ ਤਾਂ।
ਕਰਦੇ ਨਹੀਂ ਹੈਗੇ, ਇੱਕ ਜਾਤੀ ਦੇ ਨਹੀਂ ਹੈਗੇ। ਜੋ ਤਕਲੀਫ ਅੱਜ ਸਾਡੇ ਅੰਦਰ ਹੈ, ਉਹੀ ਹੋਰ ਲੋਕਾਂ ਦੇ ਅੰਦਰ ਵੀ ਹੈ। ਪੂਰੇ ਦੇਸ਼ ਦਾ ਸੰਵਿਧਾਨ ਲਿਖਿਆ ਹੈ, ਤਾਂ ਬਾਹਰ ਮੁਲਕ ਤੇ ਸਾਡੀ ਬੇਨਤੀ ਟਕਰਾਏਗਾ,
ਕਿ ਉਹ ਜੇ ਲੱਗ ਜਾਏ ਨਾ, ਤਾਂ ਕਿ ਪਤਾ ਲੱਗ ਜੇ ਵੀ ਕੋਈ ਵੀ ਇਸ ਅਹ, ਕ੍ਰਿਤਰ ਕੰਮ ਨੂੰ ਕੋਈ ਕਰ ਨਾ ਸਕੇ, ਤਾਂ ਕਿ ਪਤਾ ਲੱਗ ਜਾਏ ਨੌਜਵਾਨ ਕਿਸੇ ਨੂੰ ਵੀ ਜਿਹੜਾ ਵਰਗਲਾਇਆ ਜਾਂਦਾ ਹੈ, ਜਿਹੜਾ ਇਹ ਕੰਮ ਕਰਵਾਉਣ ਲਈ ਉਕਸਾਇਆ ਜਾਂਦਾ ਹੈ, ਉਹਨਾਂ ਨੂੰ ਪਤਾ ਲੱਗੇ ਵੀ ਇਹ ਕੰਮ ਕਰਨ ਨਾਲ ਬਹੁਤ ਜ਼ਿੰਦਗੀ ਜੇਲ੍ਹ 'ਚ ਹੀ ਸੜ ਜਾਂਦੀ ਹੈ।
ਤੁਹਾਡਾ?
ਰਵੀ ਚਾਵਲਾ ਜੀ।
ਤੇ ਕਿਹੜੀ ਸੰਸਥਾ ਤੁਹਾਡੀ?
ਭਗਵਾਨ ਵਾਲਮੀਕੀ ਰਮਾਇਣ ਭਵਨ ਸਰੋਵਰ ਤੇ ਮੈਂ ਪ੍ਰਧਾਨ ਆ।
ਅੱਜ ਕਿਸ ਤਰ੍ਹਾਂ ਤੁਸੀਂ ਬੰਦ ਕੀਤਾ, ਕੀ ਵਜ੍ਹਾ ਕਾਰਨ?
ਜਿੱਥੇ ਕਿ ਸ੍ਰੀ ਹਰਮੰਦਰ ਸਾਹਿਬ, ਗੁਰੂ ਪੀਰਾਂ ਦੀ ਧਰਤੀ, ਜਿਨ੍ਹਾਂ ਨੂੰ ਜਿਨ੍ਹਾਂ ਦਾ ਨਾਮ ਲੈਂਦੇ ਹੀ ਧਰਤੀ ਦਾ ਸਿਰ ਝੁਕਦਾ ਹੈ, ਨਤਮਸਤਕ ਹੁੰਦਾ ਹੈ, ਜਿੱਥੇ ਕਿ ਸ਼ਾਂਤੀ ਦਾ ਪਾਠ ਪੜਾਇਆ ਜਾਂਦਾ ਹੈ, ਉੱਥੇ ਇੱਕ ਛੱਬੀ ਜਨਵਰੀ ਨੂੰ ਜਿਹੜੀ ਘਟਨਾ ਵਾਪਰੀ ਹੈ ਉਹ ਨਿੰਦਨਯੋਗ ਹੈ, ਕਿਉਂਕਿ ਬਾਬਾ ਸਾਹਿਬ ਅੰਬੇਡਕਰ ਜੀ ਦੇ ਜਿਹੜੀ ਪ੍ਰਤਿਮਾ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਉਹਨਾਂ ਵੱਲੋਂ ਉਹਨਾਂ ਵੱਲੋਂ ਅਸੀਂ ਜਿਹੜੇ ਵੀ ਸ਼ਖਸ ਨੇ ਇਹ ਕੀਤਾ ਹੈ, ਅਸੀਂ ਉਹਨੂੰ ਦੋਸ਼ੀ ਮੰਨਦੇ ਹੋਏ ਇਹਨੂੰ ਸਖਤ ਤੋਂ ਸਖਤ ਉਹਦੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਤਾਂ ਕਿ ਕੋਈ ਵੀ ਜਿਹਦੇ ਪਿੱਛੇ ਇਹਦਾ ਇਸ ਚੀਜ਼ ਦਾ ਹੱਥ ਹੈ, ਅਸੀਂ ਅਸੀਂ ਉਹਨਾਂ ਨੂੰ ਦਿਖਾਉਣਾ ਚਾਹੁੰਦੇ ਹਾਂ ਵੀ ਇਹ ਕੰਮ ਜਿਹੜਾ ਵੀ ਕੋਈ ਕਰੇਗਾ ਉਹਨੂੰ ਬਖਸ਼ਿਆ ਨਹੀਂ ਜਾਏਗਾ। ਚਾਹੇ ਸਰਕਾਰ ਉਹਨੂੰ ਫਿਰ ਜੇ ਸਜ਼ਾ ਜਿਵੇਂ ਦਿੰਦੀ ਹੈ, ਤਾਂ ਸਾਨੂੰ ਅਸੀਂ ਇਹੀ ਮੰਗ ਕਰਦੇ ਹਾਂ ਵੀ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ।
ਜੀ ਬਿਲਕੁਲ, ਤੁਸੀਂ ਕੀ ਕਹਿ ਰਹੇ ਹੋ? ਉਹ ਦੋਸ਼ ਦਰੋਹੀ ਦਾ ਅ, ਮੁਕੱਦਮਾ ਤੇ
ਮੈਂ ਅਜੇ ਬੇਦੀ ਜੀ, ਲੋਕਲ ਪ੍ਰਧਾਨ ਸਫਾਈ ਸੇਵਕਾਂ ਦਾ ਜੀ।
ਅਜੇ ਕਿਸ ਤਰ੍ਹਾਂ ਤੁਸੀਂ ਹੜਤਾਲ ਕਰਾਈ ਹੈ, ਕੀ ਵਜ੍ਹਾ ਕਾਰਨ ਸੀ?
ਦੇਖੋ, ਇਹ ਜਿਹੜੀ ਅੱਜ ਰੈਲੀ ਹੋ ਰਹੀ ਹੈ, ਤੁਹਾਨੂੰ ਪਤਾ ਹੀ ਹੈ ਸਾਰੇ ਭਾਰਤ ਦੇ ਵਿੱਚ ਗੱਲ ਫੈਲ ਰਹੀ ਹੈ, ਜਿਹੜੀ ਬਾਬਾ ਸਾਹਿਬ ਦੀ ਅੰਮ੍ਰਿਤਸਰ ਦੇ ਵਿੱਚ ਛੱਬੀ ਤਰੀਕ ਨੂੰ, ਜਿਸ ਦਿਨ ਛੱਬੀ ਤਰੀਕ ਨੂੰ ਸੰਵਿਧਾਨ ਲਿਖ ਕੇ ਦਿੱਤਾ ਬਾਬਾ ਸਾਹਿਬ ਨੇ ਲਾਗੂ ਹੋਇਆ ਸੀਗਾ, ਉਸੇ ਦਿਨ ਦੇਖੋ ਇਹ ਕਿਸੇ ਜਿਹੜਾ ਇਹ ਬੰਦਾ ਫੜਿਆ ਗਿਆ ਅੰਮ੍ਰਿਤਸਰ ਦੇ ਵਿੱਚ ਬਾਬਾ ਸਾਹਿਬ ਦੀ ਅਮਰ ਪ੍ਰਤਿਮਾ ਨਾਲ ਛੇੜਖਾਨੀ ਕਰ ਰਿਹਾ ਹੈਗਾ, ਉਹਦੇ ਵਿੱਚ ਕੋਈ ਮਾਸਟਰਮਾਈਂਡ ਹੈ। ਅਸੀਂ ਸਰਕਾਰ ਨੂੰ ਬੇਨਤੀ ਕਰ ਰਹੇ ਹਾਂ, ਸੈਂਟਰ ਸਰਕਾਰ ਨੂੰ ਬੇਨਤੀ ਕਰਦੇ ਹਾਂ, ਜੇਕਰ ਜਿਹੜੇ ਉਹਦੇ ਮਾਸਟਰਮਾਈਂਡ ਨੇ, ਉਹਦੇ ਪਿੱਛੇ ਨੇ, ਜਿਨ੍ਹਾਂ ਨੇ ਇਹ ਛੇੜਖਾਨੀ ਕਰਾਈ ਹੈ, ਉਹਨਾਂ ਨੂੰ ਨਾ ਸਖਤ ਤੋਂ ਸਖਤ ਸਜ਼ਾ ਦਿੱਤੀ ਗਈ ਤੇ ਪੂਰਾ ਭਾਰਤ ਦੇਸ਼ ਬੰਦ ਹੋਣ ਦੀ ਵੀ ਅਸੀਂ ਐਲਾਨ ਕਰ ਦਾਂਗੇ। ਤੇ ਸਾਡੇ ਪੰਜਾਬ ਦੇ ਸਫਾਈ ਸੇਵਕਾਂ ਦੇ ਪ੍ਰਧਾਨ ਅਸ਼ੋਕ ਸਾਰੇਵਾਨ ਜੀ, ਉਹਨਾਂ ਦੀ ਮੀਟਿੰਗ ਚੱਲ ਰਹੀ ਹੈ। ਜੇਕਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਨਹੀਂ ਦਿੱਤੀ ਗਈ ਤੇ ਅਸੀਂ ਪੂਰੇ ਪੰਜਾਬ 'ਚ ਸ- ਅ, ਅਣਮਿੱਥੇ ਦੀ ਹੜਤਾਲ ਕਰਾਂਗੇ। ਪੂਰੇ ਸਫਾਈ ਸੇਵਕ ਸਾਡੇ ਅਣ ਬੈਠਣਗੇ ਕੰਮ ਛੱਡ, ਤੇ ਜਿਹੜੀ ਵੀ ਕੋਈ ਵੀ ਕਾਰਵਾਈ ਹੈ, ਅਸੀਂ ਸਖਤ ਤੋਂ ਸਖਤ ਆਪਣਾ ਪੂਰੇ ਸ਼ਹਿਰ ਦੇ ਵਿੱਚ ਗੰਦ ਫੈਲਾਵਾਂਗੇ। ਉਹਨਾਂ ਨੂੰ ਪਤਾ ਵੀ ਜਿਹੜੀ ਸਫਾਈ ਸੇਵਕ ਦੀ ਹੜਤਾਲ ਹੈ, ਉਹ ਪੂਰੇ ਸ਼ਹਿਰ 'ਚ ਇੱਕ ਹਵਾ ਬਣ ਕੇ ਫੈਲੇਗੀ, ਤੇ ਉਹਨਾਂ ਨੂੰ ਜਿਹੜੀ ਸਜ਼ਾ ਅਸੀਂ ਬੇਨਤੀ ਕਰ ਰਹੇ ਹਾਂ, ਉਹਨੂੰ ਦਿੱਤੀ ਜਾਵੇ।